ਮੇਰੇ ਦੋਸਤ ਦਾ ਮੈਨੂੰ ਫੋਨ ਆਇਆ, ਕਹਿੰਦਾ, "ਕੀ ਕਰਦਾ ਦਵਿੰਦਰ ਸਿਆਂ?" ਮੈਂ ਕਿਹਾ, "ਕੁਛ ਨਹੀਂ, ਬਸ ਘਰ ਨੂੰ ਜਾਣ ਦੀ ਤਿਆਰੀ ਆ, ਕੰਮ ਤੋਂ ਹਟਿਆ।" ਕਹਿੰਦਾ, "5 ਕੁ ਮਿੰਟ ਵੇਟ ਕਰ, ਮੈਂ ਆਇਆ, ਤੇਰੇ ਨਾਲ ਗੱਲ ਕਰਨੀ ਇੱਕ।" ਮੈਂ ਕਿਹਾ, "ਕੋਈ ਨਹੀਂ, ਆ ਜੀਂ ਮੇਰਾ ਵੀਰ।" ਉਹ ਆਇਆ, ਬੈਠੇ। ਉਹਦਾ ਆਪਣਾ ਹੀ ਕੰਮ ਆ, ਉਹਦਾ ਆਪਣਾ ਹੀ ਬਿਜ਼ਨਸ ਆ, ਅੱਗੇ ਵਾਲਾ ਕੰਮ ਹੈ ਨਹੀਂ। ਕਹਿੰਦਾ, ਬਹੁਤ ਅਪਸੈਟ ਹੋਏ ਆ, ਖਰਚੇ ਖੁਰਚੇ ਬੜੇ ਔਖੇ ਤੁਰਦੇ ਆ, ਅੱਗੇ ਵਾਂਗੂ ਕਹਿੰਦਾ ਬੱਚਤ ਹੈ ਨਹੀਂ ਗੀ, ਸੇਵਿੰਗ ਨਹੀਂ ਹੁੰਦੀ, ਖਰਚੇ ਬਹੁਤ ਵੱਧ ਗਏ। ਮੈਂ ਉਹਨੂੰ ਪੁੱਛਿਆ, ਮੈਂ ਕਿਹਾ, "ਵੀਰ ਜੀ, ਇੱਕ ਗੱਲ ਦਾ ਮੈਨੂੰ ਜਵਾਬ ਦਿਓ।" ਮੈਂ ਕਿਹਾ, "ਤੂੰ ਕਿਸੇ ਦੇ ਪੈਸੇ ਦੇਣੇ ਆ? ਕੋਈ ਲੋਨ ਲਿਆ ਆ?" ਕਹਿੰਦਾ, "ਨਹੀਂ।" ਮੈਂ ਕਿਹਾ, "ਕਿਸੇ ਦੇ ਕੋਲੋਂ ਪੈਸੇ ਫੜੇ ਹੋ ਆ, ਜਿਹੜੀ ਤੈਨੂੰ ਟੈਨਸ਼ਨ ਆ ਵੀ ਮੈਂ ਮੋੜਨੇ ਆ?" ਕਹਿੰਦਾ, "ਨਹੀਂ।" "ਬੱਚੇ ਤੇਰੇ ਠੀਕ ਆ?" ਕਹਿੰਦਾ, "ਬਿਲਕੁਲ ਠੀਕ ਆ। ਘਰ ਵਾਲੀ, ਮਾਪੇ, ਜੋ ਕੁਝ ਵੀ ਤੇਰੇ ਆਲੇ ਦੁਆਲੇ ਹੈ, ਜਿਨ੍ਹਾਂ ਨੂੰ ਤੂੰ ਬਹੁਤ ਪਿਆਰ ਕਰਦਾ, ਸਾਰੇ ਠੀਕ ਆ? ਕੋਈ ਦੁੱਖ ਤਕਲੀਫ ਦੇ ਵਿੱਚ ਤਾਂ ਨਹੀਂ ਹੈ?" ਕਹਿੰਦਾ, "ਨਹੀਂ, ਬਿਲਕੁਲ ਨਹੀਂ।" ਮੈਂ ਕਿਹਾ, "ਕੰਮ ਤੇ ਤੇਰੇ ਬਿੱਲ ਵਗੈਰਾ ਸਾਰੇ ਆਰਾਮ ਦੇ ਨਾਲ ਜਾਈ ਜਾਂਦੇ ਆ?" ਕਹਿੰਦਾ, "ਬਿਲਕੁਲ ਜਾਈ ਜਾਂਦੇ ਆ।" ਮੈਂ ਕਿਹਾ, "ਫਿਰ ਟੈਨਸ਼ਨ ਇਹੀ ਹੈ, ਤੈਨੂੰ ਬਚਤ ਹੈ ਨਹੀਂ, ਇਹੀ ਟੈਨਸ਼ਨ ਹੈ?" ਕਹਿੰਦਾ, "ਹਾਂ।" ਮੈਂ ਕਿਹਾ, "ਮੇਰੀ ਗੱਲ ਸੁਣ, ਤੇਰੇ ਕੋਲ ਕੀ ਗਰੰਟੀ ਆ ਤੂੰ ਕੱਲ੍ਹ ਨੂੰ ਜੀਣਾ?" ਕਹਿੰਦਾ, "ਕੋਈ ਨਹੀਂ।" "ਤੇਰੇ ਕੋਲ ਕੀ ਗਰੰਟੀ ਆ ਤੂੰ ਮੇਰੇ ਘਰੋਂ ਬਾਹਰ ਨਿਕਲਣਾ, ਤੇਰਾ ਜਾਂਦੇ ਦਾ ਐਕਸੀਡੈਂਟ ਹੋ ਜਾਏ, ਤੂੰ ਹਸਪੀਟਲ ਵਿੱਚ ਚਲੇ ਜਾਏ, ਜਾਂ ਤੇਰੇ ਇਦਾਂ ਦੀ ਸੱਟ ਚੋਟ ਲੱਗ ਜਾਏ ਜਿਹਦੇ ਲੱਗਣ ਦੇ ਕਾਰਨ ਤੂੰ ਕੰਮ ਤੋਂ ਸੱਖਣਾ ਹੋ ਜਾਏ, ਕੰਮ ਕਾਰ ਨਾ ਕਰ ਸਕੇ, ਫਿਰ ਤੇਰੇ ਖਰਚੇ ਕੌਣ ਤੋਰੂਗਾ? ਜਦ ਤੈਨੂੰ ਪਤਾ ਹੀ ਨਹੀਂ ਤੇਰਾ ਅਗਲਾ ਪਲ ਕਿੱਦਾਂ ਦਾ ਆਉਣਾ, ਫਿਰ ਟੈਨਸ਼ਨ ਕਾਹਦੀ ਆ? ਤੂੰ ਲੋਨ ਕਿਤੋਂ ਲਿਆ ਨਹੀਂ, ਕਰਜ਼ਾ ਕਿਸੇ ਦਾ ਮੋੜਨਾ ਨਹੀਂ, ਸਿਹਤਾਂ ਤੇਰੀਆਂ ਠੀਕ ਆ, ਘਰ-ਬਾਰ ਤੇਰਾ ਠੀਕ ਆ, ਪਰਿਵਾਰ ਤੇਰਾ ਠੀਕ ਆ, ਬੱਚੇ ਤੇਰੇ ਠੀਕ ਆ, ਸਾਰਾ ਕੁਝ ਸੈੱਟ ਆ, ਟੈਨਸ਼ਨ ਕਾਹਦੀ ਆ ਫਿਰ? ਜਦ ਪਤਾ ਹੀ ਨਹੀਂ ਘੜੀ ਦੋ ਘੜੀ ਦਾ ਬੰਦੇ ਨੂੰ, ਤਾਂ ਫਿਰ ਟੈਨਸ਼ਨਾਂ ਕਾਹਦੇ ਪਾਲੀਆਂ ਆ? ਆਰਾਮ ਨਾਲ ਜ਼ਿੰਦਗੀ ਨੂੰ ਇੰਜੋਏ ਕਰੋ। ਫਿਕਰ ਕਰੇਂਦੇ ਬਾਵਰੇ, ਜਿਕਰ ਕਰੇਂਦੇ ਸਾਧ। ਮੈਂ ਕਿਹਾ, ਤੂੰ ਰੱਬ ਦਾ ਨਾਂ ਲਿਆ ਕਰ, ਰੱਬ ਨੂੰ ਯਾਦ ਕਰਿਆ ਕਰ, ਫਿਕਰ ਨਾ ਕਰਿਆ ਕਰ। ਬਾਵਰੇ ਕਹਿੰਦੇ ਮੂਰਖ ਲੋਕਾਂ ਨੂੰ, ਕਮਲਿਆਂ ਨੂੰ। ਮਹਾਰਾਜ ਕਹਿੰਦੇ, ਫਿਕਰ ਕਰੇਂਦੇ ਬਾਵਰੇ, ਉਹ ਜ਼ਿਕਰ ਕਰੇਂਦੇ ਸਾਧ, ਤੂੰ ਉੱਠ ਫਰੀਦਾ ਜ਼ਿਕਰ ਕਰ, ਤੇਰਾ ਫਿਕਰ ਕਰੇਗਾ ਆਪ। ਆਪਾਂ ਇਹਦਾ ਜ਼ਿਕਰ ਕਰਿਆ ਕਰੀਏ, ਇਹਦੀਆਂ ਗੱਲਾਂ ਕਰਿਆ ਕਰੀਏ ਰੱਬ ਦੀਆਂ, ਇਹਦੀ ਸ਼ਲਾਘਾ ਕਰਿਆ ਕਰੀਏ, ਇਹਨੂੰ ਵਡਿਆਇਆ ਕਰੀਏ, ਇਹਦਾ thank you ਕਰਿਆ ਕਰੀਏ। ਹਰ ਪਲ, ਹਰ ਸਮੇਂ ਜੋ ਸਾਡੇ ਕੋਲ ਹੈ, ਤੇਰਾ ਸ਼ੁਕਰੀਆ ਮੇਰੇ ਮਾਲਕਾ। Thank you, thank you, thank you. ਰੱਬ ਰਾਖਾ।